ਝੂਠੀਆਂ ਉਮੀਦਾਂ ਦੇ ਸਹਾਰੇ ਕਾਹਤੋਂ ਸੋਚਦਾ ਐਂ? ਤੇਰੇ ਜੋ ਨਾ ਹੋਏ ਉਹਨਾਂ ਬਾਰੇ ਕਾਹਤੋਂ ਸੋਚਦਾ ਐਂ? ਕਿ ਝੂਠੀਆਂ ਉਮੀਦਾਂ ਦੇ ਸਹਾਰੇ ਕਾਹਤੋਂ ਸੋਚਦਾ ਐਂ? ਤੇਰੇ ਜੋ ਨਾ ਹੋਏ ਉਹਨਾਂ ਬਾਰੇ ਕਾਹਤੋਂ ਸੋਚਦਾ ਐਂ? ਕਿ ਯਾਦਾਂ ਦੇ ਬਗੀਚੇ ਮਿੱਠੀ ਮਹਿਕ ਵੀ ਤਾਂ ਹੋਵੇਗੀ, ਕਿ ਯਾਦਾਂ ਦੇ ਬਗੀਚੇ ਮਿੱਠੀ ਮਹਿਕ ਵੀ ਤਾਂ ਹੋਵੇਗੀ, ਐਵੇਂ ਕੱਲਾ ਬਹਿ ਕੇ ਹੰਝੂ ਖਾਰੇ ਕਾਹਤੋਂ ਸੋਚਦਾ ਐਂ? ਕਿ ਯਾਦ ਕਰ ਖੁਦ ਨਾਲ ਕੀਤੇ ਹੋਏ ਵਾਅਦੇ, ਯਾਦ ਕਰ ਖੁਦ ਨਾਲ ਕੀਤੇ ਹੋਏ ਵਾਅਦੇ, ਦੁਨੀਆ ਨੇ ਲਾਏ ਕਿੰਨੇ ਲਾਰੇ ਕਾਹਤੋਂ ਸੋਚਦਾ ਐਂ? ਕਿ ਦੁਨੀਆ ਦੇ ਮੇਲੇ ਵਿੱਚ ਆਉਣਾ ਜਾਣਾ ਬਣਿਆ ਏ, ਸਦਾ ਰਹਿਣ ਸੱਜਣ ਪਿਆਰੇ ਕਾਹਤੋਂ ਸੋਚਦਾ ਐਂ? ਕਿ ਸੋਚੀਂ ਕਦੇ ਸਾਰੀਆਂ ਹੀ ਸੋਚਾਂ ਨੂੰ ਸਮੇਟ ਕੇ, ਇੰਨੇ ਜ਼ਿਆਦਾ ਸੋਚਾਂ ਦੇ ਖਿਲਾਰੇ ਕਾਹਤੋਂ ਸੋਚਦਾ ਐਂ? ਕਿ ਹੱਸ ਕੇ ਦੁਆਵਾਂ ਦੇਵੀਂ ਸਾਰੇ ਰਹਿਣ ਵਸਦੇ, ਇੰਨੇ ਜ਼ਿਆਦਾ ਜੱਗ ਦੇ ਉਜਾੜੇ ਕਾਹਤੋਂ ਸੋਚਦਾ ਐਂ? ਕਿ ਝੂਠੀਆਂ ਉਮੀਦਾਂ ਦੇ ਸਹਾਰੇ ਕਾਹਤੋਂ ਸੋਚਦਾ ਐਂ? ਤੇਰੇ ਜੋ ਨਾ ਹੋਏ ਉਹਨਾਂ ਬਾਰੇ ਕਾਹਤੋਂ ਸੋਚਦਾ ਐਂ?